ਸਾਡੇ ਆ ਦੋ ਬੰਦੇ ਹੀ ਛੱਡ ਕੇ ਤੇ ਤੀਜਾ ਮੈਨੂੰ ਛੱਡ ਕੇ ਸਾਡੀ ਸਾਰੀ ਕਿਸ਼ਤੀ ਜਿਹੜੀ ਕਿ ਛਾਲ ਮਾਰਨ ਨੂੰ ਤਿਆਰ ਤੇ ਨਜ਼ਾਰੇ। ਉਹ ਵਿੱਚੇ ਵੀ ਭਾਵੇਂ ਸਿਗਰਟਾਂ ਬਾਲੀ ਬੈਠੀਆਂ, ਵਿੱਚੇ ਦਾਰੂ ਦੂਰੂ ਪੀ ਜਾਂਦੇ ਆ ਇਹ।
Are you going with your sunglasses?
ਅੱਛਾ
Oh, yeah.
ਠੀਕ ਆ, ਕਿ ਐਨਕਾਂ ਲਾ ਦਿਓ।
Thank you. Bueno, señoritas, vamos a saltar a la de tres.
ਆ ਤਾਂ ਜਿਹੜਾ ਪੈਰਾਂ ਦੇ ਵਿੱਚ ਉਹ ਪਾਏ ਤਾਂ ਹੈਗਾ, ਦੇ ਦਿੰਦਾ ਆਪਾਂ ਨੂੰ ਵੀ ਸੀ ਸਾਰਾ ਕੁਝ ਜਿਹੜੇ ਤੇ ਮੂੰਹ ਦੇ ਉੱਤੇ ਆ ਚੜਾ ਕੇ ਗਲਵਜ਼ ਜਾਂ ਉਹ ਚੱਕ ਉਹਨਾਂ ਨੇ ਮਾਰੀ ਦੋਵਾਂ ਨੇ।
Uno, dos, tres.
ਉਹ ਡੁੱਬਦੇ ਤਾਂ ਹੈ ਨਹੀਂ ਓਏ ਮੇਰੇ ਹਿਸਾਬ ਨਾਲ। ਇਹ ਤਾਂ ਨਿਕਲਿਆ ਹੀ ਪਹਿਲਾਂ ਹੀ। ਇਹਨੂੰ ਕਹਿੰਦਾ ਮੈਂ ਕਹਣਾ ਜਾਣ ਦੇ ਯਾਰ, ਹਜੇ ਤਾਂ ਟਾਈਮ ਹੈਗਾ ਓਏ। ਆ ਗੋਰੇ ਜੱਟ ਨੇ ਇਹ ਛਾਲ ਮਾਰਨੀ ਹੈ। ਦੇ ਭਰਾਵਾ ਸਾਡੇ ਕੋਲ ਤਾਂ ਲੈ ਦੇ ਕੇ ਆਈ ਹੈ, ਮੈਨੂੰ ਲੱਗਦਾ ਹੋਰ ਨਾਲ ਕੋਈ ਹੋਰ ਦਾ ਕੰਮ ਨਹੀਂ, ਜੂਸ ਪੀ ਜਾਂਦੇ ਆ ਬਾਅਦ। ਹਾਂ ਕੀ ਖਾਣਾ ਖਾਣਾ ਫਿਰ ਜੱਟਾ? ਹੋ ਠੀਕ ਆ? Are you are you okay? When we come back again there?
We're gonna go back. After here, we're gonna go next stop, down Isla Mujeres.
ਆਪਾਂ ਚੱਲੇ। How they come back? ਲਓ ਮੈਕਸੀਕਨ ਨਾ ਬੰਦੇ ਨੂੰ ਸਿੱਧਾ ਜਿਹੜਾ ਸੁੱਟ ਦਿੰਦਾ ਸਮੁੰਦਰ 'ਚ, ਠੀਕ ਆ, ਤੇ ਮੰਨ ਲਾ ਇੰਨੀ ਕੁ ਲਾਈਫ ਜੈਕਟ ਬੰਨ੍ਹ ਕੇ। ਤੇ ਹੁਣ ਦੇਖਦੇ ਆ ਫਿਰ ਕੀ ਬਣਦਾ ਅੱਗੇ ਜਾ ਕੇ। ਇਹਨਾਂ ਦਾ ਤਾਂ ਇਹਨਾਂ ਦਾ ਕਰਾਉਣਾ ਕੀ ਆ, ਮੈਂ ਬਣਾਉਣ ਵਾਲਾ ਇਕੱਲਾ ਵੀਡੀਓ, ਕਿਉਂਕਿ ਆਪਾਂ ਨੂੰ ਤਾਂ ਆਉਂਦਾ ਨਹੀਂ ਤੈਰਨਾ ਤੂਰਨਾ, ਠੀਕ ਹੈ। ਤੇ ਇਧਰਲੇ ਪਾਸੇ ਛੱਡਿਆ ਇਕੱਲੇ, ਮੰਨ ਲਾ ਸਾਡੇ ਆ ਦੋ ਬੰਦੇ ਹੀ ਛੱਡ ਕੇ ਤੇ ਤੀਜਾ ਮੈਨੂੰ ਛੱਡ ਕੇ ਸਾਡੀ ਸਾਰੀ ਕਿਸ਼ਤੀ ਜਿਹੜੀ ਕਿ ਛਾਲ ਮਾਰਨ ਨੂੰ ਤਿਆਰ। ਇਹ ਆਏ ਇਹ ਆਏ ਹੱਥ ਪਾਈ ਬੈਠਾ ਵੀ ਕਿਤੇ ਇਹਦੇ ਵਿੱਚ ਵੀ ਨਾ ਨਿਕਲ ਜਾ। ਉਹੀ
ਭਰਾਵਾ, ਭਗਵੰਤ ਮਾਨ ਨੂੰ ਕਹਿਣਾ ਪਊ ਵੀ ਡੈੱਡ ਬੋਡੀ ਪਹੁੰਚਦੀ ਕਰਾ ਦੇ ਉੱਥੇ।
ਤੇ ਇਹ ਬਾਈ ਬਿਨਾਂ ਮੈਂ ਕਹਿਣਾ ਤੈਰਨ ਤੋਂ ਬਿਨਾਂ ਕੋਈ ਫਾਇਦਾ ਨਹੀਂ ਘੁੰਮਣ ਘੁੰਮਣ ਦਾ। ਲਓ ਫਿਰ ਤੁਹਾਨੂੰ ਦਿਖਾਉਣੇ ਅੱਗੇ ਜਾ ਕੇ ਕਰਦੇ ਕੀ ਆ ਇਹ। ਆ ਖੜ ਗਏ ਤੇ ਇਹਨਾਂ ਨੇ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਆਹ ਅੱਧਾ ਪਿੰਡ ਤੁਰਿਆ ਫਿਰਦਾ ਨਾ ਹਨਾ, ਉਹਦੇ ਵਾਲਾ ਕਰਨਾ ਇਹਨਾਂ ਨੇ, ਪਤਾ ਨਹੀਂ ਕੀ ਕਰਦੇ। ਖੜ੍ਹੇ ਮੈਂ ਘੱਟੋ ਘੱਟ ਵੀਡੀਓ ਬਣਾਉਣ ਜਾਵਾਂ। ਚੱਲ ਬੀਬੀ ਕਿੱਥੇ ਜਾਣਾ? ਲਓ ਬਾਈ ਇੱਧਰ ਦੇਖ ਲਾ, ਇਹ ਗੋਰੇ ਲੈਂਦਾ ਨਜ਼ਾਰੇ। ਉਹ ਵਿੱਚੇ ਵੀ ਭਾਵੇਂ ਸਿਗਰਟਾਂ ਬਾਲੀ ਬੈਠੀਆਂ, ਵਿੱਚੇ ਦਾਰੂ ਦੂਰੂ ਪੀ ਜਾਂਦੇ ਆ ਇਹ, ਠੀਕ ਹੈ। ਤੇ ਵਿੱਚ ਇਹਨਾਂ ਨੇ ਹੁਣ ਇੱਧਰ ਨੂੰ ਛਾਲ ਮਾਰਨੀ ਆ, ਨਾ ਇਹਨਾਂ ਨੂੰ ਕੋਈ ਸ਼ਰਮ ਨਾ ਕੋਈ ਸੰਗ ਆੜੀ, ਠੀਕ ਹੈ। ਘਰ ਜਾ, ਮੈਂ ਤਾਂ ਉੱਥੇ ਜਾ ਕੇ ਦੇਖ ਕੇ ਆਉਣਾ ਯਾਰ, ਮੈਂ ਕਰਨਾ ਕੀ। ਉਹਨੇ ਮਾਰੀ ਪਹਿਲੀ ਛਾਲ ਅੜੀ।
Are you going with your sunglasses?
ਅੱਛਾ
Oh, yeah.
ਠੀਕ ਆ, ਕਿ ਐਨਕਾਂ ਲਾ ਦਿਓ ਤੇ ਜਿਹੜੀਆਂ ਹੈਗੀਆਂ ਆਹ ਪਾਓ ਆਪਦੇ।
Thank you.
ਅੱਛਾ ਠੀਕ ਹੈ, ਲਾ ਕੇ ਦਿਖਾਉਂਦਾ ਗੋਰਾ ਯਾਰ ਮੇਰਾ। ਆ ਗੋਰੇ ਨੂੰ ਕਹਿੰਦਾ ਤੂੰ ਲਾ, ਇੱਥੇ ਬੁੜੀਆਂ ਵੀ ਵੱਧ ਚੱਲਦੀ ਆ ਭਾਈ। ਗੋਰੇ ਦੇ ਹੱਥ 'ਚ ਤਾਂ ਉਹੀ ਹੁੰਦਾ ਦੂਜੇ ਉਹ ਵੱਜ ਕੇ ਦੋ ਤਿੰਨ ਜਣਾਂ ਦਾ ਛਾਲਾਂ ਛੁਲਾਂ। ਤੂੰ ਜਾਣਾ ਓਏ? ਉਹ ਭਰਾਵਾ ਰਹਿਣ ਦੇ, ਮੁੜ ਕੇ ਸਰਕਾਰ ਨੂੰ ਕਹਿਣਾ ਪੈਣਾ। ਇਹ ਤੇ ਵੋਟਾਂ 'ਚ ਕਿੰਨੇ ਸਾਲ ਗੱਲ ਵੀ ਨਹੀਂ ਸੁਣਨੀ ਵੀ ਲਾਸ਼ ਲੈ ਬਾਈ। ਉਹਨੂੰ ਮਾੜਾ ਆਪਣਾ ਬੰਦਾ ਦਾ ਧਿਆਨ ਰੱਖੀ, ਮੈਂ ਤਾਂ ਇੱਥੇ ਬਹਿ ਬੂ ਕੇ ਦੇਖਦਾ। ਠੀਕ ਹੈ, ਮਾਰਦੇ ਛਾਲਾਂ ਕਿੱਧਰਲੇ ਪਾਸੇ ਦੀ ਹੈ। ਉਹ ਵਾਹਿਗੁਰੂ Waheguru.
Adelante.
ਲੈ ਬਈ ਆਏ ਓਏ, ਇੱਕ ਮਿੰਟ ਮੈਂ ਇੱਥੇ ਬਹਿ ਕੇ ਦੇਖਦਾ।
Saltamos a la. Colóqueselo por Ahí puede colocarse en la orilla.
ਹੁਣ ਬੀਬੀ ਨੇ ਮਾਰਨੀ ਆ ਛਾਲ।
Vamos, amiga de playa.
ਹੈ ਉਹ ਚੱਲ ਵੀ ਵਿਕਰਾ,
Estamos. A Jalisco, perdón, perdón, Jalisco.
ਪਤਾ ਨਹੀਂ
Bueno, señoritas, vamos a saltar en el tres.
ਆਹ ਤਾਂ ਜਿਹੜਾ ਪੈਰਾਂ ਦੇ ਵਿੱਚ ਉਹ ਪਾਏ ਤਾਂ ਹੈਗਾ, ਦਿੱਤੇ ਤਾਂ ਆਪਾਂ ਨੂੰ ਵੀ ਸੀ ਸਾਰਾ ਕੁਝ ਜਿਹੜੇ ਹੈਗਾ ਛਿੱਤਰ ਜੇ, ਠੀਕ ਹੈ।
Uno, dos, tres.
ਤੇ ਮੂੰਹ ਦੇ ਉੱਤੇ ਆ ਚੜਾ ਕੇ ਗਲਵਜ਼ ਜਾਂ ਉਹ ਚੱਕ ਉਹਨਾਂ ਨੇ ਮਾਰੀ ਦੋਵਾਂ ਨੇ। ਉਹ ਡੁੱਬਦੇ ਤਾਂ ਹੈ ਨਹੀਂ ਓਏ ਮੇਰੇ ਹਿਸਾਬ ਨਾਲ।
ਨਾ ਡੁੱਬਣਾ ਕੀ ਆ,
ਉਹ ਮੈਂ ਕਹਿਣਾ ਚੱਲ ਕੇ ਕੁਛ ਨਹੀਂ ਹੁੰਦਾ, ਬੁੜੀਆਂ ਤੁਰੀਆਂ ਫਿਰਦੀਆਂ ਕਿਧਰ। ਆਪਾਂ ਆਪਾਂ ਏਡੇ ਦਲੇਰ ਬੰਦੇ ਆ, ਉਹ ਡੁੱਬਦੇ ਤਾਂ ਸੱਚੀ ਮੁੱਚੀ ਹੈ ਨਹੀਂ ਇਹ। ਆਪਣੇ ਨਾ ਮੈਨੂੰ ਲੱਗਦਾ ਉਹ ਵੀ ਨਿਕਲ ਜਾਣਾ। ਇਹਨੂੰ ਐ ਪੁੱਛ ਵੀ ਸਾਨੂੰ ਤੈਰਨਾ ਨੀ।
ਉਹ ਪਾਣੀ ਠੰਡਾ ਆ ਭਰਾਵਾ, ਕਹਿਣ ਦੀ ਕੀ ਗੱਲ।
ਉਹ ਪਾਣੀ ਨਹੀਂ ਠੰਡਾ, ਦਿਲ ਹੀ ਠੰਡਾ ਪਿਆ ਪਿਆ ਆਪਣਾ। ਮੈਂ ਕਹਿੰਦਾ ਆਹ ਦੇਖ ਲੈ, ਉਹ ਉਹਨੂੰ ਉਹਨੂੰ ਤੈਰਨੇ ਉਹਨੇ ਹੱਥ ਪਾ ਲਿਆ, ਉਹ ਕਹਿੰਦੀ ਮੈਂ ਨਹੀਂ ਜਾਂਦੀ। ਆ ਲੈ, ਇਹ ਤਾਂ ਨਿਕਲਿਆ ਹੀ ਪਹਿਲਾਂ ਹੀ। ਇਹਨੂੰ ਕਹਿੰਦਾ ਮੈਂ ਕਹਣਾ ਜਾਣ ਦੇ ਯਾਰ, ਹਜੇ ਤਾਂ ਟਾਈਮ ਹੈਗਾ ਓਏ। ਆ ਗੋਰੇ ਜੱਟ ਨੇ ਇਹ ਛਾਲ ਮਾਰਨੀ ਹੈ ਯਾਰ। ਹਵਾ ਜੀ ਵਾਲਾ ਕੀ ਕਰਦੇ ਆ ਓਏ? ਮੇਰੀ ਗੱਲ ਸੁਣ, ਤੈਰ ਕੇ ਤਾਂ ਦੇਖ। ਆ ਲੈ, ਆ ਬੀਬੀ ਤਾਂ ਪਹਿਲਾਂ ਹੀ ਆ ਗਈ, ਕਹਿੰਦੀ ਮੈਨੂੰ ਸਾਹ ਨਹੀਂ ਆਉਂਦਾ। ਉਹ ਕਹਿੰਦਾ ਸਾਰੇ ਜਾਣੇ ਉਰੇ ਆ ਓਏ, ਕਿੱਧਰ ਚੱਲ ਪਏ? ਉਹ ਮਰਿਆ ਓਏ। ਆਹ ਦਾੜੀ ਆਹ ਦਾੜੀ ਨਜਾਇਜ਼ ਹੀ ਭੈੜਾ ਕੰਮ ਇਹਨਾਂ ਦਾ। ਆ ਓਏ, ਇਹਨੇ ਕੀ ਕੀਤਾ? ਆ ਫੇਰ ਜਾ ਵੜੀ। ਕੋਈ ਪਤਾ ਨਹੀਂ ਲੱਗਦਾ ਬਈ ਇਹਨਾਂ ਦਾ। ਇੱਕ ਤਾਂ ਯਾਰ ਇਹਨਾਂ ਦੀ ਸਮਝ ਨਹੀਂ ਆਉਂਦੀ ਮੈਕਸੀਕਨਾਂ ਦੀ, ਇਹ ਬੋਲਦੇ ਦੂਜੇ ਤੇਰੇ ਯਾਰ ਕੀ ਫਰੈਂਚ ਕਿਹੜੀ ਬੋਲਦਾ, ਸਪੈਨਿਸ਼। ਲੈ ਆਹ ਦੋ ਬੰਦੇ ਹੀ ਛੱਡ ਕੇ ਤੇ ਤੀਜਾ ਮੇਰਾ ਵੀਰ। ਮੈਂ ਤਾਂ ਜਾਂ ਯੂਟਿਊਬਰ ਆ, ਇਹ ਮੇਰੇ ਨਾਲ ਆਏ ਸੀ ਐਕਟੀਵਿਟੀ ਕਰਨ, ਆਏ ਬੈਠੇ ਆ। ਪਹਿਲੀ ਗੱਲ ਅਸੀਂ ਪਾਏ ਪੈਂਟਾਂ, ਮੈਨੂੰ ਪਤਾ ਹੀ ਨਹੀਂ ਸੀਗਾ ਵੀ ਇੱਥੇ ਆਹ ਕੁਛ ਹੋਣਾ। ਤੇ ਬਾਈ ਇਹ ਤਾਂ ਆਹ ਸਾਰਾ ਸਾਡੀ ਹੋ ਗਈ ਸਾਰੀ ਬੋਟ ਵਿਹਲੀ ਹੈ। ਸਾਡੇ ਤਾਂ ਅਗਲੇ ਦਾਰੂ ਪੀਣ ਦੇ ਟਕੀਲਾ। ਇਹਦਾ ਮੈਨੂੰ ਲੱਗਦਾ ਆਪਾਂ ਤਾਂ ਨਹੀਂ ਕੁਛ ਕਰਕੇ ਜਾਂਦੇ ਇੱਥੇ। ਮੈਂ ਜਿਹੜੇ ਹਿਸਾਬ ਨਾਲ
ਨਹੀਂ ਜਾੜਾ ਜਾਣਾ
ਮੈਂ ਜਾਵਾਂ ਯਾਰ, ਹੈਂ ਰਹਿਣ ਦੇ, ਡੋਬਣਾ ਜਾਵਾਂ।
ਸਾਈਨ ਕਰ ਜਾ ਇੱਥੇ ਵੀ, ਮੈਂ
ਸੈਣ ਸੈਣ ਕੀ ਕੀ ਕਹਿਣਾ,
ਸਾਈਨ ਕਰ ਜਾ, ਇਹਨਾਂ ਕੋਲ ਸਾਈਨ ਕਰਾਉਂਦੇ ਆ ਉਹ।
ਸਾਈਨ ਕਰਾਉਂਦੇ ਆ ਤੇਰੇ ਯਾਰ ਸਾਨ ਯਾਰ ਅੰਤ ਦੇ ਭਰਾਵਾ ਸਾਡੇ ਕੋਲ ਤਾਂ ਲੈ ਦੇ ਕੇ ਆਈ ਹੈ। ਮੈਨੂੰ ਲੱਗਦਾ ਹੋਰ ਨਾਲ ਕੋਈ ਹੋਰ ਦਾ ਕੰਮ ਨਹੀਂ, ਜੂਸ ਪੀ ਜਾਂਦੇ ਆ ਬਾਹਰ ਬੈਠੇ ਹਨਾ, ਰੰਗ ਬਰੰਗਾ। ਕੰਮ ਔਖਾ ਹੀ ਹੈ। ਆੜੀ ਜੇ ਕਿਸੇ ਨੇ ਘੁੰਮਣਾ ਨਾ ਦੁਨੀਆ ਦੇ ਵਿੱਚ ਤਾਂ ਸਿੱਖ ਗਿਆ ਉਹ। ਓਏ ਸ਼ੁਕਰਾ ਛਾਲ ਨਹੀਂ ਮਾਰੀ, ਇਹ ਤਾਂ ਆਪਦਾ ਜਹਾਜ਼ ਲੈ ਕੇ ਉੱਡ ਕੇ ਉਹ ਤਾਂ ਉਹ ਰਹਿ ਗਏ।
ਤਾਂ ਹੀ ਤਾਂ ਕਿਹਾ ਤੈਨੂੰ, ਅਸੀਂ ਅਸੀਂ ਸਾਲਿਆ ਕਮਲੇ ਆ।
ਉਹ ਭੈਣ ਸੱਚੀ ਮੁੱਚੀ ਤਾਂ ਦੂਰ ਹੀ ਛੱਡ ਗਿਆ ਇਹ। ਇਹ ਆੜੀ ਉੱਥੇ ਦੋ ਤਿੰਨ ਘੰਟੇ ਲਵਾਊ ਨਾ, ਇੱਥੇ ਬੋਟ ਨੇੜੇ ਆਉਣੀ ਨਾ ਕੁਛ ਹੋਰ ਆਉਣਾ। ਉਹ ਫਿਰਦੇ ਗੋ- ਨਾ ਬਈ ਗੋਰਿਆਂ ਨੂੰ ਸੰਗ ਨਾ ਸ਼ਰਮ ਨਾ ਇਹਨਾਂ ਦੇ ਬੁੜੀਆਂ ਨੂੰ ਨਾ ਇਹਨਾਂ ਦੇ ਬੰਦਿਆਂ ਨੂੰ। ਠੀਕ ਆ, ਆਪਾਂ ਸ- ਸੰਗ ਜੀ ਮਰ ਗਏ ਮੈਨੂੰ ਲੱਗਦਾ ਸਾਰੀ ਦੁਨੀਆ। ਸਾਡੇ ਓਏ ਜਿੰਨੇ ਕੱਪੜੇ ਤੂੰ ਪਾਈ ਬੈਠਾ ਇਹਨਾਂ ਦਾ ਦਸ ਗੋਰੀਆਂ ਦੇ ਆ ਜਾਂਦੇ।
ਉਹ ਕਹਿੰਦੀ ਆਹ ਕਿੱਥੋਂ ਲਿਆਂਦਾ ਚਾਦਰ? ਇਹਨੇ ਨਹੀਂ ਆ ਕੁਛ ਹੋਰ ਹੀ ਪਾ ਲਿਆ। ਓਏ ਅੱਗੇ ਜੂਸ ਜਾ ਪਾਉਣਾ ਵੀ ਹਟ ਗਏ, ਹੁਣ ਤਾਂ ਕਹਿੰਦਾ ਨਿੰਬੂ ਨਿਚੋੜ ਕੇ। ਬਰਫ ਨਹੀਂ ਪਾਈ? ਪਾ ਦੇ ਬਰਫ, ਪਾ ਦੇ ਵਿੱਚ। ਨਹੀਂ ਬਰਫ ਪਾ ਦੇ, ਹਾਂ ਬਰਫ, ਹਾਂ।
ਆਈਸ ਆਈਸ
ਇੱਕ ਤਾਂ ਅਨਪੜ੍ਹ ਬੰਦਾ ਯਾਰ, ਹੁਣ ਸਮਝ ਨਹੀਂ ਆਉਂਦੀ ਮੇਰੀ। ਲੈ ਲਿਆ ਜੱਟਾ, ਇੱਥੋਂ ਪਾਲਾ, ਕੁਛ ਨਹੀਂ ਹੁੰਦਾ। ਬਹੁਤ ਔਖਾ ਕੰਮ ਆੜੀ ਤੇ। ਇੱਕ ਗੱਲ ਆ, ਸ਼ੁਕਰ ਆ ਭਰਾਵੋ ਚੱਕ ਚੱਕ ਕੇ ਛਾਲ ਨਹੀਂ ਮਾਰੀ, ਹੋਰ ਰਹਿ ਗਏ ਉਹ। ਤੇ ਨਾ ਉੱਥੇ ਨੇੜੇ ਬੋਟ ਪਹੁੰਚਣੀ ਸੀ ਨਾ ਕੁਛ ਹੋਰ, ਉਹ ਦਸ ਪੰਦਰਾਂ ਛੱਡ ਤੇ। ਉਹ ਦੇਖੋ, ਉਹ ਲੈਣ ਕਦੋਂ ਜਾਣਾ ਇਹ?
ਆ ਮਾਲਕ ਆ ਹੁਣ ਆਪਾਂ ਇਹਦੇ, ਆਪਾਂ ਹੁਣ ਇਹਦੇ ਮਾਲਕ ਆ ਉਹਦਾ
ਆਪਾਂ ਇਹਦੇ ਮਾਲਕ ਆ। ਹਾਂ, ਉਹ ਜੂਜਾ ਪਾਉਣੋਂ ਹਟ ਗਿਆ ਵਿੱਚ ਇਹ। ਚੱਲ ਕੋਈ ਚੱਕਰ ਨਹੀਂ, ਜਿਉਂਦਾ ਰਹਿ ਬਾਈ, ਐ ਇੰਨਾ ਹੀ ਬਹੁਤ ਆ ਸਾਨੂੰ ਤਾਂ। ਇੱਥੇ ਬੈਠੇ ਆ, ਜਿਉਂਦੇ ਬੈਠੇ ਆ। ਉੱਥੇ ਜਾ ਕੇ ਉਹ ਗੋਰੇ ਗੋਰੀਆਂ ਨੇ ਮਾਰ ਕੇ ਛਾਲ ਪੰਗਾ ਲੈਣਾ। ਮੈਨੂੰ ਲੱਗਦਾ ਇਹ ਛੱਡ ਛੁੱਟ ਕੇ ਆ ਕੇ ਵੀ ਆਪੇ ਪਹੁੰਚ ਜਿਓ। ਬਾਕੀ ਮੈਕਸੀਕੋ ਬਾਈ ਜਿੰਨਾ ਡਰਾਉਂਦੇ ਆ ਨਾ, ਸਾਡੇ ਬੰਦੇ ਹੀ ਬਹੁਤ ਡਰਾਇਆ ਸਾਨੂੰ। ਤੇ ਹੈ ਨਹੀਂਗਾ ਉਹ ਤੇ ਘੈਂਟ ਆ ਬਾਈ, ਅਮੀਰ ਦੇਸ਼ ਆ ਯਾਰ, ਐਵੇਂ ਨਾ ਕਹੋ ਗਰੀਬ ਗਰੂਬ ਆ। ਦੇਖੋ ਬਿਲਡਿੰਗਾਂ ਬੁਲਡਿੰਗਾਂ ਤੇ ਫਾਈਵ ਸਟਾਰ ਇੰਨੇ ਆ ਇੱਥੇ ਜਿੰਨੇ ਆਪਣੇ ਪਿੰਡ ਢਾਬੇ ਨਹੀਂ ਹੋਣੇ, ਠੀਕ ਆ। ਤੇ ਬਾਕੀ ਬਈ ਘੈਂਟ ਆ ਕੰਮ ਆ, ਸਹੀ ਆ। ਅਗਲੀ ਵਾਰੀ ਯਾਰ ਤੈਰ ਕੇ ਆ- ਤੈਰਨਾ ਸਿੱਖਣਾ ਪੈਣਾ, ਫੇਰ ਆ ਕੇ ਸਮੁੰਦਰ 'ਚ ਛਾਲ ਮਾਰਨੀ ਆ। ਪੰਦਰਾਂ ਰਸ ਦਾ ਕਦੇ ਛੱਪੜ 'ਚ ਨਹੀਂ ਮਾਰੀ, ਸੂਏ 'ਚ ਵੀ ਮਸਾ ਮਾਰਦਾ, ਛੱਪੜ 'ਚ ਮੱਝ ਨਹੀਂ ਕੱਢਦਾ। ਸਾਰਾ ਪਿੰਡ ਕਹਿੰਦਾ ਵੀ ਤੈਰਨ ਵਾਲਾ ਬੰਦਾ ਲੱਭ ਕੇ ਲਿਆਓ, ਫੇਰ ਚੱਲਦਾ ਨਾ। ਤੇ ਸਮੁੰਦਰਾਂ 'ਚ ਛਾਲ ਮਾਰਨੀਆਂ ਬਾਈ ਔਖਾ ਹੀ ਕੰਮ ਆ।
ਇਹਦਾ ਪੁੱਛ ਦੀ ਖੁਰਾਕ ਕੀ ਹੈ, ਇਹ ਪੁੱਛ ਇਹਦੀ ਖੁਰਾਕ ਕੀ ਹੈ।
ਹੋ ਕੀ ਖਾਣਾ ਹੋਣਾ ਫਿਰ ਜੱਟਾ? ਹੋ ਠੀਕ ਆ? Are you are you okay? When we come back again there?
We're gonna go back. After here, we're gonna go next stop, down Isla Mujeres.
ਆਪਾਂ ਚੱਲੇ। How they come back?
We're gonna go over there.
Okay.
We wait for them in that side.
ਅੱਛਾ, ਉਹ ਉੱਥੇ ਉੱਥੋਂ ਲਿਆਉਣਗੇ ਆਪੇ।
ਜਲੂਸ ਨਿਕਲਦਾ ਇਹਨਾਂ ਦਾ, ਤਰ ਕੇ ਆਉਣਾ ਪੈਣਾ
ਅੱਛਾ, ਤੈਰ ਕੇ ਆਉਣਾ ਬਾਈ ਸਵਿਮਿੰਗ।
We're gonna they're gonna swim all the way to the other side.
ਉਹ ਪਤੰਦਰਾ ਇੰਨਾ ਤੈਰਨਾ ਓਏ, ਬਚ ਗਏ ਉਹ, ਬਚ ਗਏ ਰੱਬਾ ਚ।
ਆਇਆ ਸਾਨੂੰ ਪਤਾ ਸੀ ਦਾ ਨਹੀਂ ਗਏ ਅਸੀਂ।
ਇਹ ਭਰਾਵਾ ਉੱਥੋਂ ਤੈਰ ਕੇ ਆਉਣਗੇ ਇੱਥੋਂ ਤੱਕ, ਆਹ ਬੋਰਡ ਤੱਕ। ਵਾਹਿਗੁਰੂ ਵਾਹਿਗੁਰੂ, ਦੋ ਕਿਲੋਮੀਟਰ ਦਾ ਫਾਸਲਾ ਆਪਣਾ ਦਾ ਬਹੁਤ ਔਖਾ ਸੀਗਾ ਬਾਈ। ਸ਼ੁਕਰ ਆ ਬਚ ਗਏ ਅੱਜ ਮੈਕਸੀਕਨਾਂ।